ਬੈਟਰ ਇਹੀ ਹੈ ਕਿ ਆਪਾਂ ਭਗਵੰਤ ਮਾਨ ਬਾਰੇ ਬਾਹਲੀਆਂ ਗੱਲਾਂ ਨਾ ਕਰਿਆ ਕਰੀਏ। ਉਹ ਤਾਂ ਤੀਰ ਕਮਾਨ ਚਲਾ ਕੇ ਪਤਾ ਨਹੀਂ ਕਿਹਨੂੰ ਮਾਰਨ ਤੇ ਲੱਗਿਆ ਪਿਆ। ਉਹ ਤਾਂ ਜੂੰ ਅੱਖ ਜਿਹੀ ਬੰਦ ਕਰਕੇ ਤੀਰ ਕਮਾਨ ਚਲਾ ਦਿੰਦਾ, ਉਹ ਪਤਾ ਨਹੀਂ ਕਿਹਦੇ ਮਾਰਨਾ ਚਾਹੁੰਦਾ ਉਹ ਤੀਰ। ਸੋ ਇਸ ਕਰਕੇ ਉਹਦੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂਗਾ। ਗੱਲ ਮੁੱਦਿਆਂ ਦੀ ਕਰੀਏ। ਇਲੈਕਸ਼ਨ ਮੁੱਦਿਆਂ ਦਾ ਹੁੰਦਾ ਹੈ। ਮੈਂ 2 ਲੱਖ ਤੇ ਜਿੱਤ ਦੂੰ, ਮੈਂ 13-0 ਕਰ ਦੂੰ। ਜਦੋਂ 4 ਤਰੀਕ ਨੂੰ ਰਿਜ਼ਲਟ ਆ ਜਾਊਗਾ ਨਾ, ਸਾਰਾ ਕੁਝ ਸਾਹਮਣੇ ਆ ਜਾਊਗਾ। ਇਹ ਗੱਲਾਂ ਰਹਿ ਜਾਣੀਆਂ। ਕਾਂਗਰਸ ਪਾਰਟੀ ਬਠਿੰਡੇ ਚੋਂ ਸੀਟ ਜਿੱਤੇਗੀ ਤੇ ਬਹੁਤ ਅੱਛੀ ਪਰਫਾਰਮੈਂਸ 13 ਦੀਆਂ 13 ਸੀਟਾਂ ਸਾਡੀ ਰਹੇਗੀ।
ਸਿੱਧੂ ਸਾਹਿਬ, ਪੰਜਾਬ 'ਚ ਜੋ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ ਚੋਣਾਂ ਵੇਲੇ 2 ਸਾਲ ਪਹਿਲਾਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਈ ਪੂਰਾ ਕੀਤਾ?
ਇਹ ਤੁਹਾਨੂੰ
ਅੱਜ ਲੋਕੀ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ, ਉਹੀ ਪਛਤਾਵਾ ਕਰ ਰਹੇ ਨੇ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਆਹ 2 ਸਾਲਾਂ ਦੇ ਵਿੱਚ ਪੰਜਾਬ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ 20 ਸਾਲ ਪਿੱਛੇ ਲੈਤਾ। ਕੋਈ ਇਹੋ ਜਿਹਾ ਵਰਗ ਨਹੀਂ ਜਿਹੜਾ ਖੁਸ਼ ਹੋਵੇ। ਸਾਰੇ ਸੜਕਾਂ ਤੇ ਉਤਰੇ ਹੋਏ ਨੇ, ਮੁਲਾਜ਼ਮ ਤਾਂ ਉਤਰੇ ਹੋਏ ਨੇ, ਕਿਸਾਨ ਤਾਂ ਉਤਰੇ ਹੋਏ ਨੇ। ਤੁਸੀਂ ਦੇਖੋ ਤਾਂ ਸਹੀ, ਕਹਿੰਦੇ ਸੀ ਅਸੀਂ ਟੈਂਕੀਆਂ ਤੋਂ ਲੋਕਾਂ ਨੂੰ ਉਤਾਰ ਕੇ ਦੁਬਾਰਾ ਮੌਕਾ ਨਹੀਂ ਦੇਵਾਂ, ਅੱਜ ਵੀ ਟੈਂਕੀਆਂ ਤੇ ਲੋਕੀ ਬੈਠੇ ਨੇ। ਕਹਿੰਦੇ ਅਸੀਂ ਚੁੰਨੀਆਂ ਨਹੀਂ ਰੋਲਣ ਦੇਵਾਂਗੇ, ਅਸੀਂ ਲੋਕਾਂ ਦੀਆਂ ਪੱਗਾਂ ਨਾ ਰੋਲਾਂਗੇ। ਤੁਸੀਂ ਆਪ ਦੇਖਦੇ ਹੋ, ਮੀਡੀਆ ਵਾਲੇ ਤੁਸੀਂ ਕਵਰ ਕਰ ਰਹੇ ਹੋ ਕਿ ਕਿਸ ਤਰੀਕੇ ਨਾਲ ਲੋਕਾਂ ਦੀਆਂ ਪੱਗਾਂ ਰੋਲੀਆਂ ਗਈਆਂ, ਸਾਡੀਆਂ ਧੀਆਂ ਦੀਆਂ, ਭੈਣਾਂ ਦੀਆਂ ਚੁੰਨੀਆਂ ਰੋਲੀਆਂ ਗਈਆਂ। ਸੋ ਇਸ ਕਰਕੇ ਗੱਲਾਂ ਕਰਨੀਆਂ ਤੇ ਸਰਕਾਰ, ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ ਹੁੰਦੀ।
ਸਿੱਧੂ ਸਾਹਿਬ, ਅਕਾਲੀ ਦਲ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ ਹੁੰਦੀ। ਸਰਕਾਰ ਚੱਲਦੀ ਹੈ ਜਿਹੜਾ ਕਿ ਕੋਈ ਐਕਸਪੀਰੀਅੰਸ ਹੋਵੇ। ਸਰਕਾਰ ਚੱਲਦੀ ਹੈ ਜਦੋਂ ਤੁਹਾਨੂੰ ਪੰਜਾਬੀਆਂ ਦਾ ਦਰਦ ਹੋਵੇ, ਕੋਈ ਰੋਡ ਮੈਪ ਹੋਵੇ। ਇਨਕਮ ਤਾਂ ਜ਼ੀਰੋ ਹੈ, 1 ਲੱਖ ਕਰੋੜ ਤੋਂ ਨੇੜੇ ਤਾਂ ਲੋਨ ਚੱਕ ਲਿਆ, ਤਨਖਾਹ ਤੁਸੀਂ ਦੇ ਨਹੀਂ ਸਕਦੇ, ਬਿਜਲੀ ਬੋਰਡ ਤੁਸੀਂ ਕੰਗਾਲ ਕਰਤਾ। ਸੋ ਹੁਣ ਕਿਹੜੇ ਪਾਸੇ ਨੂੰ ਪੰਜਾਬ ਜਾ ਰਿਹਾ ਹੈ, ਸੋਚਣ ਦੀ ਇੱਥੇ ਲੋੜ ਹੈ। ਆ ਜਿਹੜੇ ਵਨ ਲਾਈਨਰ ਨੇ ਨਾ, ਇਹਨਾਂ ਨੂੰ ਬੰਦ ਕਰਕੇ ਹੁਣ ਤੁਸੀਂ ਰਾਜ ਭਾਗ ਚ ਆ ਗਏ ਹੋ, ਤੁਸੀਂ ਜ਼ਿੰਮੇਵਾਰ ਬਣ ਗਏ ਹੋ ਤੇ ਪੰਜਾਬ ਦੀ ਤੁਹਾਡੇ ਤੇ ਆਸਾਂ ਨੇ ਤੇ ਉਹਨੂੰ ਪੂਰਾ ਕਰੋ, ਨਾ ਕਿ ਹਮੇਸ਼ਾ ਹੀ ਆਪੋਜੀਸ਼ਨ ਨੂੰ ਤੁਸੀਂ ਕ੍ਰਿਟਿਸਾਈਜ਼ ਕਰਦੇ ਰਹੋ।
ਸਿੱਧੂ ਸਾਹਿਬ, ਅਕਾਲੀ ਦਲ ਕਹਿ ਰਿਹਾ ਵੀ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗ ਰਹੇ ਹਾਂ, ਅਸੀਂ ਹੁਣ ਤੱਕ ਕੰਮ ਕੀਤੇ ਆ ਬਹੁਤ ਸਾਰੇ ਬਠਿੰਡਾ ਦੇ ਅੰਦਰ, ਤਾਂ ਤੁਸੀਂ ਵੀ ਪਹਿਲਾਂ ਉਹਨਾਂ ਕੰਮਾਂ ਨੂੰ ਪ੍ਰਚਾਰਦੇ ਰਹੇ ਹੋ, ਕਿਉਂਕਿ ਲਗਾਤਾਰ ਤੁਸੀਂ ਪਹਿਲਾਂ ਅਕਾਲੀ ਦਲ 'ਚ ਰਹੇ ਹੋ, ਹੁਣ ਉਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕਰੋਗੇ?
ਮੈਂ ਕੀ ਹੈਂਡਲ ਕਰਨਾ? ਲੋਕਾਂ ਨੇ ਮੈਨੂੰ ਵੋਟਾਂ ਪਾ ਦੇਣੀਆਂ, ਮੈਂ ਜਿੱਤ ਜਾਣਾ। ਇਸ 'ਚ ਹੈਂਡਲ ਨੂੰ ਕੀ ਕਰਨਾ? ਇਸ 'ਚ ਹੈਂਡਲ ਨਹੀਂ, ਨਹੀਂ।
ਕਿਉਂਕਿ ਸਵਾਲ ਹੈ ਲੋਕਾਂ ਦੇ ਜੀ, ਲੋਕਾਂ ਦਾ ਸਵਾਲ ਹੈ ਵੀ ਪਹਿਲਾਂ ਤੁਸੀਂ ਉਹਨਾਂ ਚੀਜ਼ਾਂ ਨੂੰ ਚੰਗੇ ਕਹਿੰਦੇ ਰਹੇ ਹੋ ਜੀ।
ਮੇਰੀ ਸਟੇਟਮੈਂਟ ਕਦੀ ਦੇਖੀ ਤੁਸੀਂ, ਮੈਂ ਚੰਗਾ ਕਿਹਾ ਕਿਸੇ ਨੂੰ?
ਕਿਉਂਕਿ ਲਗਾਤਾਰ ਤਲਵੰਡੀ ਚੋਂ ਲੀਡ ਤੁਸੀਂ ਦਵਾਉਂਦੇ ਰਹੇ ਹੋ।
ਨਹੀਂ, ਨਹੀਂ। ਦਵਾਉਂਦਾ ਰਿਹਾ।
ਹਾਂਜੀ।
ਗੱਲ ਤੁਸੀਂ ਕੰਮਾਂ ਦੀ ਕੀਤੀ ਹੈ।
ਜੀ।
ਹੈਂਡਲਿੰਗ ਦੀ ਕੀਤੀ ਹੈ।
ਹਾਂਜੀ।
ਮੈਂ ਕੋਈ ਚੀਜ਼ ਹੈਂਡਲ ਨਹੀਂ ਕੀਤੀ।
ਜੀ।
ਠੀਕ ਹੈ ਨਾ? ਮੇਰੀ ਜੋ ਡਿਊਟੀ ਸੀ ਅਕਾਲੀ ਦਲ ਨਾਲੇ, ਹੁਣ ਛੱਡੋ ਅਕਾਲੀ ਦਲ ਦੀ ਗੱਲ, ਹੁਣ ਕਰੋ ਮੇਰੀ ਗੱਲ। ਠੀਕ ਹੈ ਨਾ? ਮੈਂ ਦੱਸਾਂ, don't live in the past.
ਜੀ।
ਤੁਹਾਡੀ ਕਈਆਂ ਦੀ ਆਦਤ ਹੈ, ਤੁਸੀਂ ਨਾ ਪਛਾਂਹ ਨੂੰ ਚੱਲਦੇ ਹੋ।
ਜੀ।
ਸਾਡੀ ਸੋਚ ਅਗਾਂਹ ਦੀ ਹੈ।
ਜੀ।
ਸੋ ਸੋਚੋ ਕਿ ਅੱਗੇ ਬਠਿੰਡੇ ਵਾਸਤੇ ਕੀ ਕਰਨਾ ਹੈ।
ਜੀ।
ਜੀਤ ਮਹਿੰਦਰ ਜੀ,
ਤੁਹਾਡਾ ਕੀ ਵਿਜ਼ਨ ਹੈ?
ਇੱਕ ਜਣਾ।
ਸਿੱਧੂ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਪੂਰੀ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਲੇਡੀ ਹਰਸਿਮਰਤ ਕੌਰ ਬਾਦਲ ਚੌਥੀ ਵਾਰ ਖੜੀ ਹੋਈ ਹੈ ਤੇ ਉਹਨਾਂ ਦੇ ਨਾਲ ਬੀਜੇਪੀ ਵੱਲੋਂ ਵੀ ਹੈਗੀ ਹੈ ਤੇ ਖੁੱਡੀਆਂ ਸਾਹਿਬ ਨੇ, ਕਿਵੇਂ ਮੁਕਾਬਲਾ ਕਿਵੇਂ ਦੇਖਦੇ ਹੋ?
ਮੈਂ ਤਾਂ ਇਹ ਦੇਖਦਾ ਕਿ ਅਸੀਂ ਇੱਕ ਰੇਸ 'ਚ, ਅੱਜ ਦੀ ਘੜੀ ਮੈਂ ਰੇਸ 'ਚ ਸਭ ਤੋਂ ਅੱਗੇ ਹਾਂ ਤੇ ਜਿਹੜਾ ਰੇਸ ਜਿੱਤਦਾ ਹੁੰਦਾ ਨਾ, ਰੇਸ ਦਾ ਪਹਿਲਾ ਅਸੂਲ ਹੈ ਕਿ ਕਦੇ ਪਿੱਛੇ ਮੁੜ ਕੇ ਨਾ ਦੇਖੀਂ, ਤੇਰਾ ਟਾਈਮ ਵੀ ਵੇਸਟ ਹੋਊਗਾ, ਐਨਰਜੀ ਵੀ ਵੇਸਟ ਹੋਊਗੀ। ਇਸ ਕਰਕੇ ਮੈਂ ਪਿੱਛੇ ਮੁੜ ਕੇ ਹਾਲੇ ਤੱਕ ਇਹ ਨਹੀਂ ਦੇਖਿਆ ਕਿ ਦੂਜੇ ਤੇ ਕੌਣ ਹੈ, ਤੀਜੇ ਤੇ ਕੌਣ ਹੈ ਤੇ ਚੌਥੇ ਤੇ ਕੌਣ ਹੈ।
ਜਿੱਤਣ ਤੋਂ ਬਾਅਦ, ਸਰ, ਜਿੱਤਣ ਤੋਂ ਬਾਅਦ ਬਠਿੰਡਾ ਵਾਸਤੇ ਕੀ ਸਪੈਸ਼ਲ ਕਰੋਗੇ ਅਗਲੇ 5 ਸਾਲ 'ਚ?
ਬਹੁਤ ਕੁਝ ਕਰਨਾ ਹੈ ਜੀ। ਇਕੱਲਾ ਬਠਿੰਡੇ ਸ਼ਹਿਰ ਵਾਸਤੇ ਨਹੀਂ, ਸਮੁੱਚੇ ਬਠਿੰਡੇ ਪਾਰਲੀਮੈਂਟ, ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਨੇ, ਮੁਕਤਸਰ, ਬਠਿੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ। ਰੋਡ ਮੈਪ ਬਣਾਇਆ ਹੋਇਆ ਸਾਰਾ ਕੁਝ। ਮੈਂ ਬਹੁਤ ਇੰਟੈਲੈਕਟ ਬੰਦਿਆਂ ਨਾਲ ਬੈਠ ਕੇ, ਸਮਾਂ ਲਾ ਕੇ ਇੱਕ ਰੋਡ ਮੈਪ ਬਣਾਇਆ ਹੈ ਕਿ ਕੀ ਕੁਝ ਮਾਨਸਾ ਜ਼ਿਲ੍ਹੇ ਦਾ ਕਰ ਸਕਦੇ ਹਾਂ, ਕੀ ਕੁਝ ਬਠਿੰਡੇ ਜ਼ਿਲ੍ਹੇ ਦਾ, ਤੇ ਜਿਹੜਾ ਇੱਕ ਹਲਕਾ ਲੰਬੀ ਹੈ, ਉਹ ਮੁਕਤਸਰ ਜ਼ਿਲ੍ਹੇ ਦਾ ਹੈਗਾ, ਉੱਥੇ ਕੀ ਕਰਨਾ ਹੈ, ਉਹ ਜਲਦੀ ਹੀ ਉਹ ਰੋਡ ਮੈਪ ਤੁਹਾਡੇ ਸਾਹਮਣੇ ਅਸੀਂ ਰੱਖਾਂਗੇ।
ਜੀਤ ਮਹਿੰਦਰ ਜੀ, ਪਹਿਲੀ ਵਾਰ ਹੈ ਕਿ ਕਾਂਗਰਸ ਲੀਡਰਸ਼ਿਪ ਪੂਰੀ ਇਕਜੁੱਟ ਹੋ ਕੇ ਤੁਹਾਡੇ ਨਾਲ ਤੁਰੀ ਹੈ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਤੁਹਾਨੂੰ ਮਾੜੀ ਲੱਗ ਰਹੀ ਹੈ?
ਨਹੀਂ, ਪਹਿਲਾਂ ਨਹੀਂ, ਹੁਣ ਤਾਂ ਇਕਜੁੱਟ
ਅੱਛੀ, ਤੁਸੀਂ ਸਮਾਂ ਕੇ ਮੈਨੂੰ ਮੁਬਾਰਕਬਾਦ ਦਿਓ ਕਿ ਜੀਤ ਮਹਿੰਦਰ ਨੇ ਜਿਹੜੀ ਚੀਜ਼ ਲੋਕੀ ਕਹਿੰਦੇ ਸੀ, ਉਸ ਨੂੰ ਵਧੀਆ ਕਰਕੇ, ਅਸੰਭਵ ਨੂੰ ਸੰਭਵ ਕਰਕੇ ਤੇ ਅਸੀਂ ਸਾਰੇ ਤੁਰ ਪਏ ਹਾਂ। ਤੁਸੀਂ ਤਾਂ
ਨਹੀਂ, ਜਿੱਤਣ ਤੋਂ ਬਾਅਦ ਪਹਿਲਾ ਕੰਮ ਕੀ ਹੋਊਗਾ ਜੀ? ਫਸਟ ਕੰਮ।
ਫਸਟ ਕੰਮ ਜਾ ਕੇ ਗੁਰੂ ਮਹਾਰਾਜ ਦੇ ਅੱਗੇ ਨਤਮਸਤਕ ਹੋ ਕੇ ਉਹਦਾ ਗੁਰੂ ਮਹਾਰਾਜ ਦਾ ਧੰਨਵਾਦ, ਉਸ ਤੋਂ ਬਾਅਦ ਲੋਕਾਂ ਦਾ ਧੰਨਵਾਦ।
ਉਹ ਤਾਂ ਹੋਣਾ ਹੀ ਹੈ।
ਲੋਕਾਂ ਦੇ ਵਿੱਚ ਜਦੋਂ ਵਿਚਰਦੇ ਆ ਤਾਂ ਇੱਕ ਸਵਾਲ ਬੜਾ ਹੁੰਦਾ ਹੈ ਕਿ ਲੀਡਰ ਜਿਹੜੇ ਨੇ, ਉਹ ਡਿਪਲੋਮੈਟਿਕ ਹੋ ਜਾਂਦੇ ਨੇ, ਪਾਰਟੀ ਬਦਲ ਲੈਂਦੇ ਨੇ, ਤੇ ਫਿਰ ਅਸੀਂ ਵੀ ਡਿਪਲੋਮੈਟਿਕ ਹੋ ਗਏ ਆ, ਉਦਾਂ ਦੇ ਹੋ ਗਏ ਆ ਕਿ ਜਿੱਦਾਂ ਜਿਹੜੇ ਲੀਡਰ ਹੋ ਗਏ ਨੇ, ਯਾਨੀ ਕਿ ਉਹਨਾਂ ਸਟੈਂਡ ਨਹੀਂ ਉਹ ਕਰ ਪਾ ਰਹੇ ਕਿ ਅਸੀਂ ਕਿਹੜੀ ਪਾਰਟੀ ਦੇ ਨਾਲ ਜਾਣਾ ਹੈ ਜਾਂ ਕਿੱਥੇ ਜਾਣਾ। ਤੇ ਖਾਸ ਤੌਰ ਦੇ ਉੱਤੇ ਤੁਹਾਨੂੰ ਇਹ ਸਵਾਲ ਹੈ ਕਿ ਜਿੱਦਾਂ ਪਾਰਟੀ ਬਦਲਣ ਦੇ ਨਾਲ ਨੁਕਸਾਨ ਕਿਤੇ ਨਾ ਕਿਤੇ ਹੋ ਰਿਹਾ ਹੈ?
ਨਹੀਂ, ਬਿਲਕੁਲ ਹੀ ਨਹੀਂ। ਲੋਕੀ ਜੀਤ ਮਹਿੰਦਰ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਸ਼ਰਾਫਤ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਜ਼ਬਾਨ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਦਿਲਚਸਪੀ ਨਾਲ ਕੰਮ ਕਰਾਉਣ ਨੂੰ ਦੇਖ ਰਹੇ ਨੇ, ਜੀਤ ਮਹਿੰਦਰ ਦੀ ਇਮਾਨਦਾਰੀ ਨੂੰ ਦੇਖ ਰਹੇ ਨੇ, ਜਿਹੜੀ ਕਿ ਮੈਨੂੰ ਵੋਟ ਪੈ ਰਹੀ ਹੈ।
ਸਿੱਧੂ ਸਾਹਿਬ, ਜੋ ਹੁਣ ਨਵੇਂ ਵਾਅਦੇ ਕਾਂਗਰਸ ਹਾਈ ਕਮਾਨ ਨੇ ਕੀਤੇ ਆ, ਲੋਕਾਂ ਦਾ ਆਪਣਾ ਚੁਣਾਵ ਮੈਨੀਫੈਸਟੋ ਬਣਾਇਆ ਹੈ, ਤੁਸੀਂ ਉਹਦੇ ਬਾਰੇ ਨਵੀਂ ਗੱਲ ਕਰੋ, ਤੁਸੀਂ ਕਹਿੰਦੇ ਨਵੀਂ ਗੱਲ ਕਰੋ, ਆਪਾਂ ਨਵੀਂ ਗੱਲ ਕਰਦੇ ਹਾਂ ਵੀ ਉਹਦੇ ਬਾਰੇ ਤੁਸੀਂ ਉਹਨੂੰ ਪੂਰੇ ਕਰਨ ਵਾਸਤੇ ਆਪਣੇ ਏਰੀਏ 'ਚ ਜੋ ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ, ਇਹ ਸਾਰਿਆਂ ਨੂੰ ਕਿਹਾ ਵੀ ਅਸੀਂ ਆਹ ਵਾਅਦੇ ਪੂਰੇ ਕਰ ਰਹੇ ਹਾਂ, ਲੇਡੀਜ਼ ਨੂੰ 1 ਲੱਖ ਦੇ ਰਹੇ ਹਾਂ ਸਾਲ ਦਾ, ਹੋਰ ਵੀ ਵਾਅਦੇ ਕੀਤੇ ਆ।
ਹਾਂਜੀ। ਦੇਖੋ ਜੀ, ਜੋ ਮੈਨੀਫੈਸਟੋ ਕਾਂਗਰਸ ਨੇ ਦਿੱਲੀ ਵਿੱਚ ਤਿਆਰ ਕੀਤਾ ਹੈ, ਅਸੀਂ ਉਹ ਘਰ ਘਰ ਇੱਥੇ ਵੀ ਬਠਿੰਡੇ ਪਾਰਲੀਮੈਂਟ 'ਚ ਪਹੁੰਚਾ ਰਹੇ ਹਾਂ ਤੇ ਜੇ ਗੁਰੂ ਮਹਾਰਾਜ ਕਿਰਪਾ ਕਰੇਗਾ, ਅਸੀਂ ਸੀਟ ਜਿੱਤ ਕੇ ਦਿੱਲੀ ਜਾਂਦੇ ਹਾਂ ਤੇ ਅਸੀਂ ਅਸ਼ੋਰ ਕਰਾਂਗੇ ਕਿ ਸਾਡੀ ਲੀਡਰਸ਼ਿਪ ਜਿੰਨੇ ਵਾਅਦੇ ਕੀਤੇ ਨੇ, ਉਹਨਾਂ ਨੂੰ ਇੰਪਲੀਮੈਂਟ ਕਰਕੇ ਲੋਕਾਂ ਦੀ ਜ਼ਿੰਦਗੀ ਬਿਹਤਰ ਬਣਾਵੇ।
ਸਰ, ਰਾਹੁਲ ਗਾਂਧੀ ਦਾ ਕੋਈ ਪ੍ਰੋਗਰਾਮ ਬਣ ਰਿਹਾ ਜੀ? ਰਾਹੁਲ ਗਾਂਧੀ ਦਾ ਕੋਈ ਪ੍ਰੋਗਰਾਮ ਬਣ ਰਿਹਾ ਜੀ?
ਤੁਹਾਨੂੰ ਜਲਦੀ ਦੱਸਦੇ ਹਾਂ ਜੀ।
ਸਿੱਧੂ ਸਾਹਿਬ, ਕਵਰਿੰਗ ਕੈਂਡੀਡੇਟ ਕਿਹੜਾ ਤੁਹਾਡਾ ਜੀ?
ਮੇਰਾ ਬੇਟਾ ਹੈ ਜੀ ਗੁਰਬਾਜ ਸਿੰਘ ਸਿੱਧੂ।
ਸਿੱਧੂ ਸਾਹਿਬ ਦੇ
ਇੱਕ ਮਿੰਟ, ਬੜਾ ਸਪੈਸ਼ਲ ਬੰਦਾ ਹੈ ਮਿਸਟਰ ਵਰਮਾ, ਇਹ ਕੁਐਸਚਨ ਪੁੱਛਣ ਲੱਗੇ।
ਮੈਂ ਕਿਹਾ ਵਿਜ਼ਨ ਆਪਣਾ ਦੱਸੋ ਕੀ ਹੈ ਜੀ?
ਮੈਂ ਤੁਹਾਨੂੰ ਦੱਸਦਾ ਨਾ ਕਿ ਇੱਕ ਅਸੀਂ ਰੋਡ ਮੈਪ ਤਿਆਰ ਕੀਤਾ ਹੈ।
ਉਹਦੇ ਵਿੱਚ ਕੀ ਕੁਛ ਹੈ ਇਹਦੇ ਵਿੱਚ?
ਉਹ ਤੁਹਾਨੂੰ ਬਹੁਤ ਜਲਦੀ ਫਿਰ ਇਕੱਠੇ ਹੋ।